ਸਿੱਖ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਉਂਧੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ ਸੋ ਆਮ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਦਫ਼ਤਰ ਹੈ ਸਾਡਾ ਅਕਾਲੀ ਦਲ ਦਾ ਉੱਥੇ ਸਾਡੀ ਮਿਹਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਦੇਸ਼ਾਂ ਦੇ ਤਹਿਤ ਤੇ ਉਹ ਸੰਬੰਧ ਵਿੱਚ ਮੈਂ ਅੱਜ ਆਪਣੀ ਪੱਤੀ ਪਹਿਲੀ ਵਿੱਚ ਸ਼ਾਮਲ ਹੋਇਆ ਤੇ ਮੈਂਬਰਸ਼ਿਪ ਆਪਣਾ ਪੱਤੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ ਕਿੰਨਾ ਟਿਕਾ ਚਲਦਾ ਆ ਇਥੇ ਵਰਕਰ ਜਿਹੜੇ ਦੱਸ ਰਹੇ ਸੀ ਤਕਰੀਬਨ 40000 ਵਰਕ ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ ਖਾਲੀ ਸਰ ਇਹ ਕੋ ਜੋ ਕਮਰ ਸੋਰ ਇੱਕ ਵਾਰੀ ਦੇ ਰਿਜ਼ਲਟ ਆਇਆ ਹੈ ਦੇਖੋ ਤੁਸੀਂ ਗੱਲ ਕਲੀਅਰ ਹੈ ਜਿਹੜੇ ਹਰਿਆਣੇ ਚ ਰਿਜ਼ਲਟ ਆਏ ਆ ਬੜੀ ਕਲੀਅਰ ਮੈਸੇਜ ਦਿੰਦਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿਦ ਇੰਟਰਫੇਰੈਂਸ ਕਰਨਗੇ ਬੜੀਆਂ ਤਾਕਤਾਂ ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂ। ਤੇ ਦਾਦੂਵਾਲ ਤੇ ਸਾਰੇ ਜਿਹੜੇ ਹਾਰੇ ਐ ਏਜੰਸੀਆਂ ਦੇ ਬੰਦੇ ਐ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ ਦਾਦੂਵਾਲ ਐ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕ ਰਾਇਆ ਦੇਖੋ ਆ ਫਰਕ ਨਹੀਂ। ਸੋ ਇੱਕ ਕਲੀਅਰ ਮੈਸੇਜ ਐ ਆਤਾਕ ਤਾਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ ਗੁਰੂ ਘਰਾਂ ਦੀ ਦੇ ਇੱਕ ਬਲਕੇਵੇਂ ਕਰਨੀ ਹੈ ਜਿਹੜੇ ਆਤਾਕਤਾ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ ਸਿੱਖ ਸ਼ਰੋਮੀ ਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਉਂਦਰ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ ਸੋ ਆਮ ਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਦਫ਼ਤਰ ਹੈ ਸਾਡਾ ਕਾਲਜਦ ਦਾ ਉੱਥੇ ਸਾਡੀ ਮੁਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਦੇਸ਼ਾਂ ਦੇ ਤਹਿਤ ਤੇ ਉਹ ਸਬੰਧ ਵਿੱਚ ਮੈਂ ਅੱਜ ਆਪਣੀ ਪੱਤੀ ਪਹਿਲੀ ਵਿੱਚ ਸ਼ਾਮਲ ਹੋਇਆ ਤੇ ਮੈਂਬਰਸ਼ਿਪ ਆਪਣਾ ਪੱਤੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ ਕਿੰਨਾ ਟਿਕਾ ਕਰ ਰਹੇ ਆ ਇਥੇ ਵਰਕਰ ਜਿਹੜੇ ਦੱਸ ਰਹੇ ਸੀ ਤਕਰੀਬਨ 40000 ਵਰਕ ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ ਤਕਰੀਬਨ ਪੰਜਾਹ ਲੱਖ ਤੱਕ ਮੈਂਬਰਸ਼ਿਪ ਸਾਡੀ ਕਾਲੀ ਵਾਲੀ ਸਰ ਇਹ ਕੋ ਜੋ ਕੱਲ ਸ੍ਰੋੜ ਇੱਕ ਵਾਟੀ ਦੇ ਰਿਜ਼ਲਟ ਆਇਆ ਹੈ ਦੇਖੋ ਤੁਸੀਂ ਗੱਲ ਕਲੀਅਰ ਹੈ ਜਿਹੜੇ ਹਰਿਆਣੇ ਚ ਰਿਜ਼ਲਟ ਆਏ ਆ ਬੜੀ ਕਲੀਅਰ ਮੈਸੇਜ ਦਿੰਦਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿਦ ਇੰਟਰਫੇਰੈਂਸ ਕਰਨਗੇ ਬੜੀਆਂ ਤਾਕਤਾਂ ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂ ਅੰਦਾਦੂ ਵਾਲ ਤੇ ਸਾਰੇ ਜਿਹੜੇ ਹਾਰੇ ਆ ਏਜੰਸੀਆਂ ਦੇ ਬੰਦੇ ਆ ਉਹਨਾਂ ਨੇ ਪੰਜਾਬ ਵੀ ਗੰਦ ਪਾਇਆ ਤੇ ਹਰਿਆਣੇ ਚ ਵੀ ਆ ਦਾਦੂ ਵਾਲਾ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕਰਾਇਆ ਦੇਖੋ ਆ ਫਰਨੀ ਸੋ ਇੱਕ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ ਜਿਹੜੇ ਆ ਤਾਕਤਾਂ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ